ਸੁੱਤੇ ਮਨ ਨੂੰ ਕਿਸ ਤਰ੍ਹਾਂ ਜਗਾਓਗੇ ਆਵਾਜ਼ ਨਾਲ ਜਗਾਓਗੇ ਨਾ ਇੱਕ ਮਨੁੱਖ ਸੁੱਤਾ ਹੋਇਆ ਕੁਝ ਖੜਾਕ ਕਰੋਗੇ ਨਾ ਆਵਾਜ਼ ਕਰੋਗੇ ਤਾਂ ਜਾਗੇਗਾ ਨਾ ਤਾਉਂ ਦਿਨ ਟੁੱਟੇਗੇ ਸੁੱਤੇ ਮਨ ਨੂੰ ਕਿਸ ਤਰ੍ਹਾਂ ਜਗਾਓਗੇ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਇ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ ਆਪਣੇ ਆਪ ਨੂੰ ਜਗਾਉਣ ਵਾਸਤੇ ਦੇ ਬਾਰੇ ਕੀ ਹੁਣ ਮੈਂ ਸਾਡੇ ਸਾਹਮਣੇ ਰੱਖਦੇ ਹਾਂ ਪੂਰਾ ਸੁੱਤਾ ਹੋਇਆ ਮਨ ਪੱਥਰ ਹੈ ਪੂਰਾ ਜਾਗਿਆ ਹੋਇਆ ਮਨ ਪ੍ਰਮਾਤਮਾ ਹੈ ਪੱਥਰ ਦਾ ਭਵਿਸ਼ਾ ਪ੍ਰਮਾਤਮਾ ਹੋਣਾ ਹੈ ਪੱਥਰ ਨੂੰ ਪ੍ਰਕਿਰਤੀ ਬਨਸਪਤੀ ਚ ਲੈ ਆਈ ਪਸ਼ੂਆਂ ਚ ਲੈ ਆਈ ਮਨੁੱਖਾਂ ਚ ਲੈ ਆਈ ਇੱਥੇ ਤੱਕ ਪ੍ਰਕਿਰਤੀ ਲੈ ਆਈ ਮਨੁੱਖ ਨੂੰ ਪ੍ਰਕਿਰਤੀ ਨੇ ਖੁੱਲਾ ਛੋੜ ਦਿੱਤਾ ਸੁਤੰਤਰ ਤੇਰੀ ਮਰਜ਼ੀਏ ਸੱਚ ਬੋਲ ਤੇਰੀ ਮਰਜ਼ੀਏ ਝੂਠ ਬੋਲ ਤੇਰੀ ਮਰਜ਼ੀ ਅੱਖਾਂ ਬੰਦ ਕਰਕੇ ਚੱਲ ਤੇਰੀ ਮਰਜ਼ੀ ਅੱਖਾਂ ਖੋਲ ਕੇ ਚੱਲ ਕਰਮ ਕਰਨ ਦੀ ਸੁਤੰਤਰਤਾ ਹੈ ਲੇਕਿਨ ਫਲ ਦੀ ਸੁਤੰਤਰਤਾ ਨਹੀਂ ਜੈਸੇ ਮੈਂ ਮੱਕਈ ਬੀ ਬੋਦਿਆਂ ਤੇ ਫਿਰ ਮੈਨੂੰ ਖਿਆਲ ਆਇਆ ਮੈਨੂੰ ਤੇ ਕਣਕ ਚਾਹੀਦੀ ਸੀ ਐਵੇਂ ਗਲਤੀ ਹੋ ਗਈ ਮੱਕਈ ਬੀਜ ਬੈਠਾ ਅੱਛਾ ਹੁਣ ਮੈਂ ਅਰਦਾਸ ਕਰਾਂ ਪ੍ਰਮਾਤਮਾ ਮੇਰੇ ਕੋਲ ਗਲਤੀ ਹੋ ਗਈ ਹੈ ਭੁੱਲ ਹੋ ਗਈ ਹੈ ਤੂੰ ਕਣਕ ਪੈਦਾ ਕਰ ਲੈ ਨਹੀਂ ਕਣਕ ਤਾਂ ਪੈਦਾ ਹੋਵੇਗੀ ਜੇ ਕਣਕ ਬੀਜਣੀ ਸੀ ਇਤੇ ਆਪ ਬੀਜ ਆਪੇ ਹੀ ਕਾ ਇਤੇ ਜੈ ਹਾ ਬੀਜੈ ਸੋ ਲੋਣੇ ਕਰਮਾ ਸੰਧੜਾ ਕੇ ਕਰਮ ਬੀਜ ਨੇ ਤੇ ਫਲ ਕੀ ਹੈ ਦੁੱਖ ਤੇ ਸੁੱਖ ਛੋਟੇ ਦੁੱਖ ਨੇ ਛੋਟੇ ਛੋਟੇ ਉਹ ਬੀਜ ਬੋਏ ਨੇ ਜਿੱਥੋਂ ਛੋਟੇ ਦੁੱਖ ਪੈਦਾ ਹੋ ਰਹੇ ਨੇ ਵੱਡਾ ਦੁੱਖ ਬਹੁਤ ਵੱਡੇ ਬੀਜ ਜਿਸਨੇ ਬੋਏ ਨੇ ਆ ਵੱਡਾ ਕਲੇਸ਼ ਨੇ ਛੋਟੇ ਛੋਟੇ ਸੁਖ ਨੇ ਇਹਨੇ ਛੋਟੇ ਛੋਟੇ ਬੀਜ ਬੋਏ ਨੇ ਛੋਟੀ ਛੋਟੀ ਭਲਾਈ ਕੀਤੀ ਹੈ ਬਰਮ ਪਰਮ ਆਨੰਦ ਹੈ ਪਰਮ ਰਸ ਹੈ ਇਹਨੇ ਬਹੁਤ ਮਹਾਨ ਬੀਜ ਬੋਏ ਨੇ ਕਰਮ ਭੂਮੇ ਬੋਵੋ ਨਾਮ ਇਹ ਧਰਤੀ ਸਰੀਰ ਕਰਮ ਭੂਮੀ ਹੈ ਮਹਾਰਾਜ ਕਹਿੰਦੇ ਨਾਮ ਦਾ ਬੀਜ ਬਾਓ ਕਰਮ ਕਰਨਾ ਵੀ ਹੈ ਤੇ ਵਾਹਿਗੁਰੂ ਵਾਹਿਗੁਰੂ ਜਪੋ परम आनंद पैदा होवेगा परम रस पैदा होवेगा परम खेड़ा पैदा होवेगा पर जिस ढंग ਨਾਲ जप्ण ਦਾ ਸਤਿਗੁਰੂ ਕਹਿੰਦੇ ਨੇ ਕਿ ਇਤਨਾ ਔਖ ਹੈ ਇਤਨਾ ਔਖ ਹੈ ਕਿਦਰੇ ਮੇਰੀ ਨਿਰਮਾਣਤਾ ਨਾ ਸਮਲਣੇ ਮੈਨੂੰ 50 ਸਾਲ ਦੇ ਕਰੀਬ ਹੋਣ ਲੱਗੇ ਨੇ ਕਥਾ ਕਰਦੇ ਆ ਬੜੇ ਉਤਾਰ ਚੜਾਵ ਮੈਂ ਜ਼ਿੰਦਗੀ ਚ ਦੇਖੇ ਪਰ ਬੜੇ ਬੜੇ ਅਨਭਵੀ ਪੁਰਸ਼ ਵੀ ਦੇਖੇ ਜਿਨ੍ਹਾਂ ਨੂੰ ਦੇਖ ਕੇ ਪ੍ਰਮਾਤਮਾ ਚੇਤੇ ਆਂਦਾ ਹੈ ਐਸੇ ਪੁਰਸ਼ ਵੀ ਦੇਖੇ ਨੇ। ਪਰ ਬੜੇ ਜ਼ਲੀਲ ਕੁਬੜ ਦੁਸ਼ਟ ਵੀ ਦੇਖੇ ਨੇ। ਔਰ ਪਾਲਾ ਵੀ ਪੈਂਦਾ ਰਿਹਾ। ਦੁਸ਼ਟਾਂ ਨਾਲ ਵੀ ਪਾਲਾ ਪੈਂਦਾ ਰਿਹਾ, ਭਗਤਾਂ ਨਾਲ ਵੀ ਪਾਲਾ ਪੈਂਦਾ ਰਿਹਾ। ਪਰ ਇੱਕ ਗੱਲ ਜੋ ਮੇਰੀ ਸਮਝ ਚ ਆਈ ਗਏ ਅਜੇ ਵੀ ਉਸ ਨੂੰ ਅਪਣਾਉਣ ਵਿੱਚ ਮੈਨੂੰ ਸਫਲਤਾ ਨਹੀਂ ਮਿਲੀ। ਇਸ ਵਾਸਤੇ ਕਿਦਰੇ ਮੈਨੂੰ ਨਿਰਮਾਣ ਵੀ ਨਾ ਸਮਝ ਲੈਣਾ ਕਿ ਮੇਰੀ ਕੋਕੀ ਨਿਰਮਾਣ ਤਾਂ ਇੱਕ ਅਸਲੀਅਤ ਬਿਆਨ ਕਰ ਰਹੀ ਹੈ ਦੂਸਰੇ ਕਿਦਰੇ ਵੀ ਨਾ ਸਮਝ ਲੈਣਾ ਕਿ ਇਹਨੂੰ ਅਨੁਭਵ ਹੋਵੇਗਾ ਤਾਂ ਕਹਿੰਦਾ ਨਹੀਂ ਅਨੁਭਵ ਕਿਵੇਂ ਹੁੰਦਾ ਇਸ ਦਾ ਮੈਨੂੰ ਪਤਾ ਹੈ ਇਤਨਾ ਹੰਕਾਰ ਮੈਂ ਕਰ ਲੈਣਾ ਚਲੋ ਇੰਜ ਕਹਿ ਇਤਨੀ ਗੱਲ ਕਰ ਦੇਣਾ ਮਨੁੱਖ ਦਾ ਮਨ ਕਿਵੇਂ ਜਾਗ ਸਕਦਾ ਹੈ ਇਤਨਾ ਮੈਨੂੰ ਪਤਾ ਹੈ ਪਰ ਮੰਨ ਨੂੰ ਮੈਂ ਪੂਰਨ ਤੌਰ ਤੇ ਜਗਾ ਸਕਾਂ ਇਸ ਤਰ੍ਹਾਂ ਦੀ ਸਫਲਤਾ ਮੈਨੂੰ ਨਹੀਂ ਮਿਲੀ ਪਰ ਮੈਨੂੰ ਸਮਝ ਆਇਆ ਕਿ ਮੈਂ ਸਤਿਗੁਰੂ ਦੀ ਹਜ਼ੂਰੀ 'ਚ ਇਤਨਾ ਦਾਵਾ ਕਰਦਾ ਜਾ ਰਿਹਾ ਕਿਸ ਤਰ੍ਹਾਂ ਜਾਗੋਗੇ ਵਾਹਿਗੁਰੂ ਵਾਹਿਗੁਰੂ ਦੀ ਧੰਨ ਮੰਨ ਨੂੰ ਜਗਾਣ ਵਾਸਤੇ ਵਾਹਿਗੁਰੂ ਨੂੰ ਸੁਣਾਣ ਵਾਸਤੇ ਨਹੀਂ ਉਹਨੂੰ ਕੋਈ ਸੁਣਾਣ ਵਾਸਤੇ ਉਹ ਤੇ ਬਿਨ ਬੋਲੇ ਸਭ ਕੁਝ ਜਾਣਦਾ ਕਿਸ ਆ ਕੇ ਕੀਚੇ ਫਿਰ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਇਹ ਮਨ ਨੂੰ ਜਗਾਣਾ ਵਾਸਤੇ ਤੇ ਮਨ ਕਦੋਂ ਜਾਗੇਗਾ ਮਨ ਸੁਣੇ ਮਨ ਨਹੀਂ ਸੁਣਦਾ ਓਕੇ ਨਹੀਂ ਸੁਣ 50 ਸਾਲ ਤੋਂ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਨਾ ਇਹਦੇ ਵਿੱਚ ਅਸਫਲਤਾ ਹੈ ਮਨ ਨਹੀਂ ਸੁਣਦਾ ਮਨ ਬੋਲਦਾ ਹੈ ਇਹਦੀ ਬੋਲਣ ਦੀ ਆਦਤ ਹੈ ਹੁਣ ਜ਼ਬਾਨ ਵੀ ਬੋਲੇ ਤੇ ਮਨ ਵੀ ਬੋਲੇ ਤੇ ਕੌਣ ਸੁਣੇ ਪਰ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ 2000 ਸੁਣੇ ਜੀ 2000 ਸੁਣੇ 10 10 ਔਰਨ ਲਾਇ ਹੁੰਦੇ ਨੇ ਪੰਜਾਬ ਦੇ ਪਿੰਡਾਂ ਗੁਰਦੁਆਰੇ ਦੋ ਬੰਦੇ ਨਹੀਂ ਬੈਠੇ ਹੁੰਦੇ ਤੇ ਮੈਂ ਜਦ ਪੁੱਛ ਬੈਠਾ ਇਹ 10 ਔਰਨ ਲਾਇ ਨੇ ਪਿੰਡ ਸੁਣੇ ਆ ਦੋਗੇ ਪਿੰਡ ਸੁਣੇ ਤੂੰ ਵੀ ਸੁਣਿਆ ਕਦੀ ਸੁਣਨਾ ਸੌਖੀ ਖੇਡ ਨਹੀਂ ਹੈ ਕਠ ਹੈ ਅਗਰ ਮਨ ਸੁਣ ਲਵੇ ਤਾਂ ਮਨ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਖਾਸ ਨੁਕਤੇ ਤੁਹਾਡੇ ਸਾਹਮਣੇ ਰੱਖਦੇ ਆ ਇਹਨਾਂ 15 ਮਿੰਟਾਂ ਅੰਕਲ پکڑ ਵਿੱਚ ਆ ਜੇ ਜਦ ਮਨੁੱਖ ਬੋਲਦਾ ਹੈ ਬੋਲਣ ਦਾ ਪੁਰਨਾ ਪੈਦਾ ਹੁੰਦਾ ਹੈ ਪਵਨ ਨਾਭੇ ਨਾਲ ਟਕਰਾਂਦੀ ਦੇਹੀ ਮਾਰਦੀ ਬੋਲੇ ਪਵਨ ਅਸੀਂ ਬੋਲਦੇ ਹਾਂ ਪਵਨ ਤਤ ਕਰਕੇ ਬੋਲਣਾ ਪਵਨ ਤਤ ਦੀ ਪ੍ਰਕਿਰਤੀ ਹੈ ਇਸ ਵਾਸਤੇ ਪਵਨ ਨੂੰ ਬਾਕੀ ਤਤਾਂ ਦੇਚ ਗੁਰੂ ਗਿਆ ਹੈ ਅਗਰ ਮਨੁੱਖ ਬੋਲੇ ਨਾ ਤਾਂ ਸੰਬੰਧ ਜੁੜਦੇ ਨਹੀਂ ਬੋਲ ਕੇ ਹੀ ਸੰਬੰਧ ਟੁੱਟਦੇ ਨੇ ਬੋਲ ਕੇ ਹੀ ਸੰਬੰਧ ਜੁੜਦੇ ਨੇ ਟੁੱਟ ਗਈ ਪ੍ਰੀਤ ਬੁਰ ਬੋਲ ਇੱਕ ਬੁਰਾ ਬੋਲ ਬੋਲਿਆ ਕਈ ਸਾਲਾਂ ਦੀ ਦੋਸਤੀ ਦੁਸ਼ਮਣੀ ਚ ਬਦਲ ਗਈ ਗੰਧ ਪਰਿਤੀ ਮਿੱਠੇ ਬੋਲ ਇੱਕ ਮਿੱਠਾ ਬੋਲ ਬੋਲੇ ਉਹ ਬ੍ਰਹਮ ਨੂੰ ਖਬਣਾਉਗੇ ਮਨੁੱਖੀ ਦੁਨੀਆ ਚ ਖੇਡ ਸਾਰੀ ਬੋਲਾਂ ਦੀ ਤੇ ਬੋਲਣਾ ਬਵਨ ਕਰਕੇ ਐਸੋ ਐਸੇ ਸਤਗੁਰੂ ਸੁਨੋ ਗੁਰੂ ਕਹਿੰਦੇ ਨੇ ਜੇਹੀ ਮਾਰਤੀ ਬੋਲੇ ਪਵਨ ਜੈਸੇ ਮਨ ਦੇ ਚ ਪੁਰਨਾ ਪੈਦਾ ਹੁੰਦਾ ਹੈ ਬੋਲਣਾ ਪਮਨ ਨਾਭੀ ਨਾਲ ਤੱਕ ਨਾਭੀ ਥੋੜੀ ਜਿਆ ਖੁੱਲਦੀ ਹੈ ਜਿਵੇਂ ਖੁੱਲਦੀ ਉਥੋਂ ਆਵਾਜ਼ ਉੱਠਦੀ ਹੈ ਉਸ ਆਵਾਜ਼ ਨੂੰ ਕਹਿੰਦੇ ਨੇ ਪਰਾਂ ਇੱਕ ਧੁਨ ਤੇ ਹੁੰਦੀ ਹੈ ਉਹਦੇ 'ਚ ਅੱਖਰ ਨਹੀਂ ਹੁੰਦੇ ਇੱਕ ਧੁਨ ਉੱਠਦੀ ਹੈ ਉਹ ਜਦ ਹਿਰਦੇ ਤੇ ਪਹੁੰਚਦੀ ਹੈ ਉਹਨੂੰ ਅੱਖਰ ਮਿਲਦੇ ਨੇ ਫਿਰ ਇਹਨੂੰ ਕਹਿੰਦੇ ਨੇ ਪਸੰਦ ਤੇ ਬੜੇ ਧਿਆਨ ਨਾਲ ਸੁਣਨਾ ਉਹੀ ਆਵਾਜ਼ ਜਦ ਕੰਠ ਤੱਕ ਪਹੁੰਚਦੀ ਹੈ ਉਹਨੂੰ ਕਹਿੰਦੇ ਨੇ ਮਧਮਾ ਪੂਰਾ ਵਾਕ ਬਣ ਜਾਂਦਾ ਜੋ ਜ਼ਬਾਨ ਨੇ ਕਹਿਆ ਤੇ ਜ਼ਬਾਨ ਬਿਆਨ ਕਰ ਦਿੰਦੀ ਇਹਨੂੰ ਕਹਿੰਦੇ ਨੇ ਬੈਖਰੀ ਪਰ ਆ ਪਸੰਤੀ ਮਦਮਾ ਬੈਖਰੀ ਨਾਭੀ ਤੋਂ ਆਵਾਜ਼ ਕਦੋਂ ਉੱਠਦੀ ਏ ਜਦ ਪਵਨ ਟਕਰਾਂਦੀ ਏ ਤੇ ਪਵਨ ਕਦੋਂ ਟਕਰਾਂਦੀ ਏ ਜਦ ਮਨ ਵਿੱਚ ਪੁਰਨਾ ਪੈਦਾ ਹੋਵੇ ਬੋਲ ਉਹ ਪਵਨ ਨਾਭੀ ਨਾਲ ਟਕਰਾਂਦੀ ਏ ਨਾਭੀ ਤੋਂ ਦੋਨੋਂ ਉੱਠਦੀ ਏ ਹਿਰਦੇ ਤੱਕ ਪਹੁੰਚਦੀ ਏ ਅੱਖਰ ਮਿਲਦੇ ਨੇ ਇਹ ਕੰਮ ਸਾਰਾ ਤੇਜ਼ੀ ਨਾਲ ਆਟੋਮੈਟਿਕ ਹੁੰਦਾ ਹੈ ਇਹਨੂੰ ਪਸੰਤੀ ਕਹਿੰਦੇ ਨੇ ਇਹ ਫਿਰ ਕੰਠ ਤੱਕ ਪਹੁੰਚਦੀ ਹੈ ਪੂਰਾ ਆਗ ਬਣ ਜਾਂਦਾ ਹੈ ਜੋ ਕਹਿਣਾ ਇਹਨੂੰ ਮਦਮਾ ਕਹਿੰਦੇ ਤੇ ਜ਼ਬਾਨ ਬਿਆਨ ਕਰ ਦਿੰਦੀ ਹੈ ਇਹਨੂੰ ਬੈਖਰੀ ਕਹਿੰਦੇ ਪਰਾ ਪਸੰਤੀ ਮਦਮਾ ਬੈਖਰੀ ਇਹ ਜਿਹੜੀ ਬੈਖਰੀ ਬਾਣੀ ਹੈ ਵਾਹਿਗੁਰੂ ਵਾਹਿਗੁਰੂ ਬੈਖਰੀ ਹੈ ਹੁਣ ਇਹਨੂੰ ਪਰਾ ਕਰਨਾ ਹੈ ਜਿੱਥੋਂ ਇਹ ਧੁਨ ਉੱਠੀ ਹੈ ਉੱਥੇ ਲੈ ਜਾਣੀ ਹੈ ਇਨੂੰ ਗੁਰਬਾਣੀ ਇੰਜ ਕਹਿੰਦੀ ਏ ਉਲਟੀ ਗੰਗਾ ਜਮਨ ਮਿਲਾਓ ਗੰਗਾ ਜਿੱਥੋਂ ਨਿਕਲੀ ਏ ਜਿੱਥੋਂ ਜਨਮੇ ਐ ਉਲਟਾ ਕੇ ਹੁਣ ਇਸਨੂੰ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲੀ ਐ ਹੁਣ ਦਰਿਆ ਜਿੱਥੋਂ ਨਿਕਲਿਆ ਉਸੇ ਜਗ੍ਹਾ ਤੇ ਵਾਪਸ ਲੈ ਜਾਣਾ ਅਕਸਰ ਦਰਿਆ ਸਿੰਧ ਪਰਸਨ ਕਰੀਬਨ ਪਹਾੜਾਂ ਤੋਂ ਨਿਕਲਦੇ ਨੇ ਉਚਾਈਆਂ ਤੋਂ ਆਨੇ ਤੇ ਦਰਿਆ ਨੂੰ ਪਲਟਾ ਕੇ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲਿਆ ਘਟਾ ਜ਼ਮੀਨ ਦੇ ਉੱਤੇ ਮਨੁੱਖ ਇਸ ਤਰ੍ਹਾਂ ਨਹੀਂ ਕਰ ਸਕਦਾ ਹੋਇਆ ਨਹੀਂ ਅੱਜ ਤੱਕ ਕਾਮਯਾਬੀ ਨਹੀਂ ਹੋਈ ਐਸਾ ਹੋ ਨਹੀਂ ਸਕਦਾ ਜਿੱਥੋਂ ਗੰਗਾ ਨਿਕਲੀ ਹੈ ਗੰਗੋਤਰੀ ਤੋਂ ਬਦਰੀ ਨਰਾਇਣ ਤੋਂ ਵੀ ਪਰੇ ਹੈ ਗਾਲਬਨ 32000 ਫੁੱਟ ਹੈ ਐਵਰੈਸ ਜਿੰਨੀ ਉਚਾਈ ਹੈ ਐਵਰੈਸ 35000 ਫੁੱਟ ਕਹਿ ਦਿੰਦੇ ਨੇ ਇਹ ਜਰਾ ਥੋੜੀ ਜਿਹੀ ਘੱਟ ਲੇਕਿਨ ਉਸ ਵਰਗੀ ਹੈ ਉਤਨੀ ਵਿਕੜੀ ਹੈ ਉਥੋਂ ਨਿਕਲਦੀ ਐ ਇਹ ਗੰਗਾ ਉਹ ਕਬੀਰ ਕਹਿੰਦੇ ਜਿੱਥੋਂ ਨਿਕਲੀ ਐ ਉੱਥੇ ਹੀ ਲੈ ਜਾਂਦੀ ਐ ਵਲਟਾ ਕੇ ਉੱਥੇ ਹੀ ਲੈ ਜਾਂਦੀ ਐ ਇਹ ਧੁਨ ਜਿੱਥੋਂ ਹੁਲਟ ਨਿਕਲੀ ਐ ਵਲਟਾ ਕੇ ਵਾਪਸ ਲੈ ਜਾਂਦੀ ਐ ਧੁਨ ਜੋ ਨਾਭੀ ਤੋਂ ਉੱਠੀ ਐ ਜ਼ਬਾਨ ਦੇ ਰਾਹੀਂ ਪ੍ਰਗਟ ਹੋਈ ਐ ਕੰਨਾਂ ਦੇ ਰਾਹੀਂ ਵਾਪਸ ਜਾਏਗੀ ਸਰਵਨਨ ਗੋਬਿੰਦ ਗੁਣ ਸੁਨੋ ਅਰਗਾਉ ਰਸਨਾ ਗੀਤ ਇਸ ਧੁਨ ਨੂੰ ਜ਼ਬਾਨ ਦੇ ਨਾਲ ਬਾਹਰ ਪ੍ਰਗਟਾਣਾ ਬੜਾ ਆਸਾਨ ਹੈ ਸਾਰਾ ਦਿਨ ਗੱਪਸ਼ਪ ਚੱਲਦੀ ਰਹਿੰਦੀ ਵਾਹਿਗੁਰੂ ਵਾਹਿਗੁਰੂ ਵੀ ਦੋ ਦੋ ਘੰਟੇ ਚੱਲਦਾ ਰਹਿੰਦਾ ਇਹ ਵੀ ਮੈਨੇਜ ਕਰਦੇ ਆ ਇੱਕੋ ਦਫਾ ਵਾਹਿਗੁਰੂ ਆਖਣ ਨਾਲ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਇੱਕੋ ਹੀ ਵੇਖ ਚਿੱਤ ਜਾਏ ਇੱਕ ਛਣ ਤੇ ਆਇਓ ਕਾਲ ਪਾਸ ਕੇ ਬੇਚਣਾ ਆਇਓ ਚਲੋ ਮੈਂ ਇਹ ਕਹਿ ਦਿਆਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇਕ ਪਾਪ ਵੀ ਨਹੀਂ ਮਿਟੇਗਾ ਇਕ ਦੁੱਖ ਵੀ ਨਹੀਂ ਮਿਟੇਗਾ ਇਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਂਦੇ ਨੇ ਕਰੋੜਾਂ ਦੁੱਖ ਮਿਟ ਜਾਂਦੇ ਨੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਸੌਖ ਹੈ ਸੌਖ ਹੈ ਬਹੁਤ ਸੌਖ ਹੈ ਇਕ ਦਫਾ ਵਾਹਿਗੁਰੂ ਆਖਣਾ ਬਹੁਤ ਔਖ ਬਹੁਤ ਔਖ ਹੈ ਜ਼ਬਾਨ ਬੋਲੇ ਤੇ ਮਨ ਪੂਰੀ ਇਕਾਗਰਤਾ ਨਾਲ ਸੁਣੇ ਔਕ ਪਰ ਕਰੋੜ ਵਾਰ ਵਾਹਿਗੁਰੂ ਵਾਹਿਗੁਰੂ ਆਖਣਾ ਮਤਾਂ ਕਿਦਰ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਂਚ ਮਸਿੰਨੀ ਫਿਰ ਇੱਕ ਦਫਾ ਨਾਲ ਬਣੇਗੀ ਦੋ ਦਫਾ ਨਾਲ ਨਹੀਂ ਪ੍ਰਭੂ ਦੇ ਨਾਮ ਰੇਤਨੀ ਮਹਿਮਾ ਇੱਕ ਦਫਾ ਨਾਲ ਕਰਣੀ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਕੀੜਾ ਇੱਕ ਦਫਾ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਉਠੀ ਤੇ ਧਨ ਨਾਬੀਤ ਹੋਏ ਇਹ ਧੁਨ ਵਾਪਸ ਨ ਅਬੇ ਤੱਕ ਜਾਵੇ। ਹੁਣ ਸੁਣ ਕੇ ਜਾਏਗੇ। ਮਿੰਟ ਥੋੜੇ ਰਹਿ ਗਏ ਨੇ ਇਸੇ ਚ ਮੈਂ ਗੱਲ ਪੂਰੀ ਕਰਾਂ। ਜੈਸੇ ਮਨੁੱਖ ਇਕਾਗਰਤਾ ਨਾਲ ਸੁਣੇਗਾ। ਇਹ ਧੁਨ ਕੰਨਾਂ ਦੇ ਰਾਹੇ ਵਾਪਸ ਜਾਏਗੀ। ਜਿਸ ਰਸਤੇ ਤੋਂ ਆਈਏ ਜਾਏਗੀ ਉਸੇ ਰਸਤੇ ਤਬਾ। ਜੈਸੇ ਧੁਨ ਗੰਠ ਤੱਕ ਪਹੁੰਚੇ ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇ। ਇਹਦੀ ਧੁੰ ਮਦਮਾ ਤੱਕ ਪਹੁੰਚ ਗਈ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ ਜਿਵੇਂ ਭੋਜਨ ਦੀ ਬੁਰਕੀ ਮੋਝ ਪਾਈ ਸਵਾਦ ਤੇ ਆ ਗਿਆ ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ ਅਜੇ ਨਸਾਂ ਦੇ ਚ ਗਰਦਿਸ਼ ਨਹੀਂ ਪਿਆ ਕਰਦਾ ਅਜੇ ਕੰਠ ਤੋਂ ਥੱਲੇ ਹੀ ਨਹੀਂ ਗਿਆ ਅਜੇ ਮਾਸ ਨਹੀਂ ਬਣਿਆ ਅਜੇ ਚਰਬੀ ਨਹੀਂ ਬਣਿਆ ਅਜੇ ਖੂਨ ਨਹੀਂ ਬਣਿਆ ਸਵਾਦ ਤੇ ਆ ਗਿਆ ਜਿਹਨੂੰ ਵਾਹਿਗੁਰੂ ਆਖਣ ਦਾ ਸਵਾਦ ਹੀ ਨਹੀਂ ਆ ਰਿਹਾ ਯਕੀਨ ਨਾ ਜਾਣੋ ਅਜੇ ਮਦਮਾਂ ਦੀ ਖੇਡ ਵੀ ਨਹੀਂ ਬਣੀ ਅਜੇ ਇੰਜ ਕਹਿ ਲੋ ਬੁਰਕੀ ਮੂੰਚ ਵੀ ਕੋਈ ਨਹੀਂ ਗੁਰਸਾਖੀ ਵਾਹਿਗੁਰੂ ਆਖਣ ਦਾ ਸੁਆਗਤ ਆ ਗਿਆ ਇਸ ਨੂੰ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਜ਼ਬਾਨ ਤੇ ਬਸ ਗਿਆ ਪਹਿਚਾਣ ਤੇ ਵਾਹਿਗੁਰੂ ਕਹਿੰਦਾ ਰਸ ਨਾਲ ਵਰ ਜਾਂਦਾ ਇਹ ਬਾਣੀ ਜਪਦਾ ਰਸ ਨਾਲ ਵਰ ਜਾਂਦਾ ਇਹ ਬਿਰਸੇ ਬਾਣੀ ਨਹੀਂ ਜਾਂਦਾ ਕਾਰਨ ਸ਼ਬਦ ਗਹਿਰਾ چلا ਜਾਂਦਾ ਹੈ ਕੰਠ ਦਾ ਇਤਨਾ ਸੁਣਦਾ ਹੈ ਅਜੇ ਇਤਨੀ ਗਹਿਰਾਈ ਹੈ ਸੇਗੇ ਸੇਦੇ ਇਹ ਹੋਰ ਗਹਿਰਾ چلا ਜਾਏ ਪਸੰਤੀ ਸਰੋਤ ਇਤਨੀ ਗਹਿਰੀ ਹੋ ਜਾਏ ਜਿੰਨੀ ਸਰੋਤ ਗਹਿਰੀ ਹੋਵੇਗੀ ਉਤਨਾ ਆਨੰਦ ਵਧੇਗਾ ਉਤਨਾ ਅਨੁਭਵ ਵਧੇਗਾ ਉਤਨਾ ਗਿਆਨ ਹੋਵੇਗਾ ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਕਿਹੜਾ ਅਨਾਹਦ ਨਾਦ ਜਿਸ ਨਾਦ ਤੋਂ ਸਾਰਾ ਬ੍ਰਹਿਮੰਡ ਪੈਦਾ ਹੋਇਆ ਕੀਤਾ ਬਸਾਓ ਏਕੋ ਕਵਾਓ ਪਿਸਤੇ ਹੋਏ ਲਖ ਦਰਿਆਓ ਐਸਾ ਮਨੁੱਖ ਅਨਾਹਦ ਦੀ ਧੁਨੀ ਸੁਣਨ ਲੱਗਦਾ ਮੈਂ ਆਪਣੀ ਜ਼ਿੰਦਗੀ ਚ ਪੰਜ ਸੱਤ ਮਨੁੱਖ ਤੈਸੇ ਦੇਖੇ ਜੋ ਅਨਾਹਦ ਸੁਣਦੇ ਸੀ ਕੱਲ ਵੀ ਇੱਕ ਸੱਜਣ ਇੱਥੇ ਮੈਨੂੰ ਮਿਲਿਆ ਇੱਥੇ ਬੈਠਿਆ ਨਹੀਂ ਮੈਨੂੰ ਇਸ ਤਰ੍ਹਾਂ ਕਹਿਣ ਲੱਗ ਪਿਆ ਕੋਈ ਚਿਹਰਾ ਉਸ ਦਾ ਲੱਗਦਾ ਸੀ ਮੇਨੂੰ ਕੁਝ ਬੋਲਾਂ ਦੀ ਸੱਚਾਈ ਵੀ ਲੱਗਦੀ ਸੀ ਕਹਤ ਮੁਖਤਸਰ ਮੈਂ ਇਸ ਕਰ ਆਹਤ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ ਹੈ ਅਨਾਹਦ ਜੋ ਪ੍ਰਮਾਤਮਾ ਤੋਂ ਆਵਾਜ਼ ਆਈ ਉਹ ਆਵਾਜ਼ ਜਿਸ ਤੋਂ ਬ੍ਰਹਿਮੰਡ ਬਣਿਆ ਮਾਂ-ਬਾਪ ਤੋਂ ਸ਼ਰੀਰ ਆਇਆ ਤੇ ਸ਼ਰੀਰ ਵਿੱਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਬ੍ਰਹਿਮੰਡ ਆਇਆ ਤੇ ਸ਼ਬਦ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਇਸ ਸਰੀਰ ਦੇ ਵਿੱਚ ਮਾਂ-ਬਾਪ ਦੀ ਅੰਸ ਮੌਜੂਦ ਹੈ ਕਿਉਂਕਿ ਮਾਂ-ਬਾਪ ਤੋਂ ਸਰੀਰ ਆਇਆ ਹੈ ਮਾਂ ਕੀ ਰਕਤ ਪਿਤਾ ਬਿੰਦਾਰਾ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤਾਂ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਉਸ ਸ਼ਬਦ ਨੂੰ ਆਨਾਹਦ ਨਾਦ ਕਹਿੰਦੇ ਹਨ ਪ੍ਰਮਾਤਮਾ ਦੀ ਆਵਾਜ਼ ਕਹਿੰਦੇ ਹਨ ਇਹ ਧੁਨ ਵਾਪਸ ਪਸੰਤੀ ਹਿਰਦੇ ਤੱਕ ਪਹੁੰਚ ਜਾਏ ਐਸਾ ਮਨੁੱਖ ਆਨਾਹਦ ਨਾਦ ਸੁਣਦਾ ਹੁਣ ਥੋੜਾ ਜਿਹਾ ਪੜਾਅ ਰਹਿ ਗਿਆ ਕਿੱਥੇ ਮਨੁੱਖ ਬੜੇ ਤਰਲੇ ਰਹਿ ਜਾਂਦਾ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੁਣ ਤੈਨੂੰ ਦੇਖਣ ਦਾ ਚਾਹ। ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਕਿ ਦਰ ਤੱਕ ਪਹੁੰਚ ਗਿਆ ਕਿਉਂਕਿ ਅਨਾਹਤ ਤੋਂ ਉਤਪਤੀ ਸੀ। ਕਿ ਦਰ ਤੱਕ ਪਹੁੰਚ ਗਿਆ ਇਸੇ ਨੂੰ ਕਬੀਰ ਕਹਿੰਨ ਦਰਮਾ ਦੇ ਠਾਂਡੇ ਦਰਬਾਰ ਤੁਜ ਬਿਨ ਸੁਰਤ ਕਰੇ ਕੋ ਮੈ ਜੀ ਦਰਸ਼ਨ ਦੇ ਜੇ ਖੋਲ ਕੇ ਵਾਰ ਕਿਹੜੇ ਦਰਵਾਜ਼ੇ ਕੋਈ ਬਾਹਰ ਦੇ ਦਰਵਾਜ਼ੇ ਨਹੀਂ ਇਹ ਪਸੰਤੀ ਤੱਕ ਪਹੁੰਚ ਗਿਆ ਉਸ ਅਵਸਥਾ ਦਾ ਜ਼ਿਕਰ ਕਰ ਇਹ ਅਨਾਹਦ ਨਾਦ ਸੁਣਨ ਲੱਗ ਪਏ। ਕਹਿੰਦੇ ਨੇ ਇਹ ਪ੍ਰਮਾਤਮਾ ਦੇ ਦਰ ਦੀ ਨੌਬਤ ਹੈ। ਰਾਜੇ ਮਹਾਰਾਜੇ ਬਾਦਸ਼ਾਹ ਲੋਕ ਆਪਣੇ ਦਰਵਾਜ਼ੇ ਤੇ ਸਵੇਰੇ ਸ਼ਾਮ ਨੌਬਤ ਵਜਾਂਦੇ ਸਨ। ਹਜ਼ੂਰ ਸਾਹਿਬ ਸਵੇਰੇ ਸ਼ਾਮ ਵਜਦੇਗੇ ਸ਼ਾਇਦ ਆਪਨੇ ਵਿੱਚੋਂ ਕਈ ਨੇ ਦਰਸ਼ਨ ਕੀਤੇ ਹਣ ਦੋ ਨਗਰਚੀ ਬੈਠੇ ਹਨ ਸ਼ਹਿਰ ਆਈ ਵਜਦੀ ਹੈ। ਉਹਨੂੰ ਨੌਬਤ ਵਜਣਾ ਕਹਿੰਦੇ। ਏ λεया ख्याल ਸੰਤਾਂ ਤੋਂ ਹੈ ब्रह्मज्ञानीया वे परमात्मा ਦੇ ਦਰਵਾਜ਼ੇ ਤੇ ਨੌਬਤ ਵੱਜਦੀ ਹੈ जगमग ਜੋਤ ਅਨਹਦ ਧੁਨ ਗਾਜ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਅਨਹਦ ਦੀ ਧੁਨ ਵੱਜਦੀ ਹੈ ਐਸਾ ਮਨੁੱਖ ਸੁਣਨ ਲੱਗ ਪੈਂਦਾ ਹੈ ਤਾਂ ਐਸਾ ਮਨੁੱਖ ਦਰ ਤੱਕ ਪਹੁੰਚ ਗਿਆ ਨੌਬਤ ਦਰਵਾਜ਼ੇ ਤੇ ਵਜਾਉਣ ਦੇ ਬਾਦਸ਼ਾਹ ਲੋਗ ਨਵਾਬ ਲੋਗ ਦਰਵਾਜ਼ੇ ਅਜੂਰ ਸਾਹਿਬ ਦੀ ਪੌੜੀਆਂ ਦੇ ਚ ਨੌਬਤ ਵੱਜਦੀ ਹੈ ਦਰਵਾਜ਼ੇ ਤੇ ਦਰ ਤੇ ਪ੍ਰਤੀਕ ਚੁਣਿਆ ਜੈਸੇ ਹੁਣ ਪਸੰਦੀ ਤੱਕ ਪਹੁੰਚਦੀ ਹੈ ਐਸਾ ਮਨੁੱਖ ਅਨਾਹਕ ਨਾਦ ਸੁਣ ਪਰ ਐਸਾ ਮਨੁੱਖ ਕਹਿੰਦਾ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੈ ਦੂਰੋਂ ਸੁਣਾਈ ਦੇ ਰਹੀ ਹੈ ਹੁਣ ਤੇਰੀ ਝਲਕ ਮਿਲੇ ਤੇਰੇ ਦੀਦਾਰ ਕਰਨੇ ਤਾਂ ਹੀ ਕਬੀਰ ਇਥੇ ਪ੍ਰਾਰਥਨਾ ਕਰਦੇ ਨੇ ਅਨਾਹਦ ਨਾਦ ਤੱਕ ਪਹੁੰਚੇ ਧਰਮਾਂ ਦੇ ठाਡੇ ਦਰਬਾਰ ਉਦੀ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇ ਵਾ اے ਪ੍ਰਭੂ ਹੁਣ ਦਰਵਾਜ਼ਾ ਖੋਲ ਦਰ ਤੱਕ ਪਹੁੰਚ ਗਿਆ ਜੇ ਦੀ ਸੁਰਤ ਸ਼ਬਦ ਨਾਲ ਜੁੜ ਗਈ ਉਹ ਗੁਰੂ ਤੱਕ ਪਹੁੰਚ ਗਿਆ ਗੁਰੂ ਤੱਕ ਪਹੁੰਚਣਾ ਬੰਦੇ ਦਾ ਕਰਮ ਹੈ ਫਿਰ ਅੱਗੋਂ ਗੁਰੂ ਦਾ ਕੰਮ ਹੈ ਪ੍ਰਭੂ ਤੱਕ ਪੁਚਾਣਾ ਸਾਨੂੰ ਇਤਨੀ ਮਿਹਨਤ ਕਰਨੀ ਹੈ ਸੁਰਤ ਸ਼ਬਦ ਤੱਕ ਪਹੁੰਚੇ ਅਨਾਵਦਨਾਂ ਤੱਕ ਪਹੁੰਚੇ ਅੱਗੋਂ ਫਿਰ ਗੁਰੂ ਪੁਚਾ ਦੇਂਦਾ ਹੈ ਉਸ ਅਨਾਹਤ ਨਾਲ ਨਹੀਂ ਦਰਵਾਜ਼ੇ ਖੋਲ ਦੇਣੇ ਅਗਰ ਇੱਥੇ ਜਪ ਜਾਰੀ ਰਹੇ ਔਰ ਜਪ ਘਟ ਜਾਂਦਾ ਹੈ ਕਿਉਂ ਮਨੁੱਖ ਅਨਾਹਤ ਦੀ ਧੁੰਨ ਦੇ ਜ਼ਿਆਦਾ ਮਸ ਰਹੇ ਹੁਣ ਅਗਰ ਗਹਿਰੀ ਚਲੀ ਗਈ ਤੇ ਨਾਭੀ ਨਾਲ ਟਕਰਾਈ ਨਾਭੀ ਪੂਰੀ ਖੁੱਲ ਜਾਏਗੀ ਜਲਦੀ ਜਲਦੀ ਮੈਂ ਬਿਆਨ ਕਰਨਾ ਨਾਭੀ ਦੋ ਹਾਲਤਾਂ ਦੇ ਵਿੱਚ ਪੂਰੀ ਖੁੱਲਦੀ ਹੈ ਇਕ ਉਦਮ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਆਯੁਰਵੇਦ ਆਚਾਰੀਆ ਮੰਨਦੇ ਨੇ ਆਖਰੀ ਪ੍ਰਾਣ ਨਾਭੀ ਦੇ ਚੋਂ ਆ ਹੱਥ ਦੇ ਚੋਂ ਪ੍ਰਾਣ ਨਿਕਲ ਗਏ ਹੱਥ ਸੁਨ ਹੋ ਗਏ ਜ਼ਬਾਨ ਦੇ ਚੋਂ ਨਿਕਲ ਗਏ ਜ਼ਬਾਨ ਸੁਨ ਹੋ ਗਈ ਅੱਖਾਂ ਚੋਂ ਨਿਕਲ ਗਏ ਉਹ ਅੱਖਾਂ ਨਹੀਂ ਦੇਖਦੀਆਂ ਪੈਰਾਂ ਚੋਂ ਪ੍ਰਾਣ ਨਿਕਲ ਗਏ ਪੈਰ ਸੁਰ ਹੋ ਗਏ ਪਰ ਬੰਦਾ ਜਿਮਦਾ ਆਖਰੀ ਪ੍ਰਾਣ ਨਾਭੀ ਦੇ ਚੋਂ ਉਨੂੰ ਕਹਿੰਦੇ ਆਜ ਕਾਲ ਖੁੱਲੇ ਤੇਰੀ ਗਾਂਠੜੀ ਅੱਜ ਕੱਲ ਤੇਰੀ ਨਾਭੀ ਗੰਢ ਖੁੱਲਣ ਵਾਲੀ ਖੁੱਲੇ ਮੌਤ ਦੇ ਸਮੇ ਖੁੱਲਦੀ ਹੈ ਜਦ ਖੁੱਲਦੀ ਹੈ ਤਾਂ ਸਰੀਰ ਦੀ ਹਾਲਤ ਇਹ ਹੁੰਦੀ ਹੈ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਸਣੇ ਲੋਕ ਕਹਿੰਦੇ ਗੰਢ ਖੁੱਲ ਗਈ ਨਾਭੀ ਖੁੱਲ ਗਈ ਆਖਰੀ ਪ੍ਰਾਣ ਰੁਕਸਤ ਇਹਦੇ ਨਾਲ ਸਰੀਰ ਦੀ ਮੌਤ ਹੋ ਜਾਂਦੀ ਹੈ ਜਿਵੇਂ ਧਨ ਨਾਭੇ ਨਾਲ ਟਕਰਾਂਦੀ ਏ ਉਦੋਂ ਵੀ ਨਾਭੀ ਪੂਰੀ ਖੁੰਦੀ ਹੈ। ਸਰੀਰ ਦੀ ਹਾਲਤ ਤੇ ਉਹੀ ਬਣਦੀ ਹੈ ਜਿਹੜੀ ਮੌਤ ਦੇ ਸਮੇਂ ਬਣਦੀ। ਹੱਥ ਮਰੋੜੇ, ਧਨ ਕਪੇ, ਸਿਆਉ ਹੋਵਾ ਸੇ ਇੱਥੇ ਸਰੀਰ ਦੀ ਮੌਤ ਨਹੀਂ ਹੁੰਦੀ, ਮਨ ਦੀ ਮੌਤ ਹੋ ਜਾਂਦੀ। ਮਨ ਪਰਮਾਤਮਾ ਬਣ ਜਾਂਦਾ ਹੈ, ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੱਥੇ ਆ ਕੇ ਕਈ ਘਬਰੰਦੇ। ਉਹਨਾਂ ਨੂੰ ਜਿਦਿਸਦੇ ਜਿਵੇਂ ਗਾਇਆ ਸੀ ਵਾਕਈ ਪੁਰਾਣੇ ਸੰਸਕਾਰ ਪੁਰਾਣਾ ਢਾਂਚਾ ਅੱਜ ਤੱਕ ਜੋ ਹਜ਼ਾਰਾਂ ਜਨਮ ਹੋਏਨ ਜਿਸ ਡੰਗਰ ਜਿਵੇਂ ਸਭ ਖਤਮ ਹੋ ਗਏ ਹਰ ਕੇ ਨਾਮ ਕਬੀਰ ਉਜਾਗਰ ਜਨਮ ਜਨਮ ਕੇ ਪਾਟੇ ਕਾਗਰ ਉਹ ਜਨਮਾਂ ਜਨਮਾਂ ਤਰਾ ਦੇ ਅੰਦਰ ਜਿਹੜੇ ਕਾਗਜ਼ ਪੈਸਨ ਸਭ ਪੜ ਗਏ ਧਰਮਰ ਆਇਦਰ ਕਾਗਜ਼ ਫਾਰੇ ਜਨਨਾਕ ਲੇਖਾ ਸਮਝ ਅੰਦਰ ਉਹ ਸਾਰਾ ਲੇਖਾ ਪਿਆ ਜੈਸੇ ਉਹ ਪੜਦਾ ਹੈ ਤੇ ਮਨੁੱਖ ਨੂੰ ਇੰਜ ਲੱਗਦਾ ਜਿਵੇਂ ਮੇਰੀ ਮੌਤ ਹੋਣ ਲਈ ਕਈ ਮੁੜ ਦੇਣਾ ਹੈ ਇਸ ਰਮੇ ਦੇਖੇ ਗबरा ਕੇ ਆਖਰੀ ਸਟੇਜ ਤੋਂ ਮੁੜ ਗਏ ਗबरा ਕੇ ਭਈ ਤੇ ਮੌਤ ਉਲਟ ਕੇ ਸੀਸ ਗੰਸਾਬ ਦੇ ਚ ਅਜੋ ਦਾ ਮਿਆਰ ਲਗਾ ਮੈਨੂੰ ਗਾਲਬਨ ਇਹ ਹੁਣ ਚੌਥਾ ਹਫਤਾ ਹੋਣ ਲੱਗਾ ਹਰਿਆਣਾ ਨਾਰਨੌਲ ਤੋਂ ਇੱਕ ਮਾਤਾ ਆਈ ਉਹਦੇ ਨਾਲ ਉਹਦਾ ਪਤੀ ਆਇਆ ਦੋ ਬੱਚੇ ਸਨ ਛੋਟੇ ਛੋਟੇ ਆਕੇ ਮੈਨੂੰ ਕਹਿਣ ਲੱਗੇ ਗੈਣੀ ਜੀ ਹਰਿਆਣਵੀ ਬੋਲਦੀ ਸੀ ਹਿੰਦੀ ਬੀ ਤੁਹਾਡੀ ਰੋਜ਼ ਦੀ ਕਥਾ ਜੋ ਟੀਵੀ ਤੇ ਹੁੰਦੀ ਹੈ ਮੈਂ ਸੁਣ ਕੇ ਜਪ ਕਰਨ ਲੱਗ ਪਈ ਸੀ ਤੇ ਮੇਰੀ ਤੇ ਮੌਤ ਆਉਣ ਲੱਗੀ ਸੀ ਮੈਂ ਕਹ ਨਹੀਂ ਮੌਤ ਮੰਨਦੀ ਹੋਣੀ ਸੀ ਤੂੰ ਮੌਕਾ ਗਵਾ ਦਿੱਤਾ ਰੋਈ ਵੀ ਜਾਵੇ ਬਣੀ ਕਹਿੰਦੇ ਮੈਂ ਤਿੰਨ ਦਿਨ ਦੀ ਕਰ ਨਹੀਂ ਰਹੀ ਤੁਹਾਡਾ ਸੁ ਵੀ ਨਹੀਂ ਮੈਂ ਦੁਖੀ ਹਾਂ ਬਣੀ ਪਰ ਮੇਰੀ ਤੇ ਮੌਤ ਆਉਣ ਲੱਗੀ ਸੀ ਮੈਂ ਉਹਨੂੰ ਸਮਝਾਇਆ ਮਨ ਦੀ ਮੌਤ ਆਉਣ ਲੱਗੀ ਸੀ ਬੀਜ ਜਦ ਮਿਟਦਾ ਹੈ ਤੇ ਤਰਸ ਬਣ ਜਾਂਦਾ ਹੈ ਮਨ ਜਦ ਮਿਟਦਾ ਹੈ ਤੇ ਪ੍ਰਮਾਤਮਾ ਬਣ ਜਾਂਦਾ ਹੈ ਮਿਟਣ ਤੋਂ ਜ਼ਰੂਰ ਲਗੇ ਸੀ ਪਰ ਪ੍ਰਮਾਤਮਾ ਹੋ ਜਾਣੇ ਸੀ ਇੱਥੇ ਆ ਕੇ ਕਈ ਘਬਰਾ ਜਾਂਦੇ ਨੇ ਅਗਰ ਪਤਾ ਨਾ ਹੋਵੇ ਬੋਧ ਨਾ ਹੋਵੇ ਬੋਧ ਵੀ ਹੋਵੇ ਤਾਂ ਵੀ ਉਹ ਜਿਹੜੀ ਹਾਲਤ ਬਣਦੀ ਹੈ ਨਾ ਸਿਆਉ ਹੋਆ ਸਿਹਤ ਤਨ ਦੇ ਤੇ ਸਿਆਹੀ ਛਾ ਜਾਂਦੀ ਹੈ ਫਿਰ ਚਿਟਾਈ ਉਹ ਉਸ ਆਖਰੀ ਜਪ ਦੀ ਹਾਲਤ ਵਿੱਚ ਵੀ ਮਨ ਦੇ ਚ ਇਸ ਤਰ੍ਹਾਂ ਹੁੰਦਾ ਕਿ ਕਾਲਖ ਜੇ ਸਾਹਮਣੇ ਆ ਜਾਂਦੀ ਮਨ ਉਹ ਘਬਰਾ ਜਾਂਦਾ ਹੈ ਅਗਰ ਬੋਧ ਹੋਵੇ ਇਹ ਅਭਿਆਸੀਆਂ ਨੂੰ ਸਮਝਾਇਆ ਜਾਂਦਾ ਹੈ ਤਾਂ ਕਿ ਉਸ ਸਮੇਂ ਘਬਰਾਨ ਨਾ ਜੈਸੇ ਕੋਈ ਘਬਰਾਇਆ ਨਹੀਂ ਠੀਕ ਹੈ ਜੋ ਕੁਝ ਹੁੰਦਾ ਹੈ ਹੋਣ ਦਾ ਗੰਢ ਪੂਰੀ ਖੁੱਲ ਜਾਂਦੀ ਹੈ ਸਰੀਰ ਤੇ ਜ਼ਿੰਦਾ ਰਹਿੰਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਐਸਾ ਮਨੁੱਖ ਫਿਰ ਵਾਹਿਗੁਰੂ ਵਾਹਿਗੁਰੂ ਨਹੀਂ ਜਪਦਾ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਮ ਉਹਦੇ ਰੋਮ ਰੋਮ ਦੇ ਚੱਲਦਾ ਗੁਰਮੁਖ ਰੋਮ ਰੋਮ ਹਰਦੇ ਉਦੀ ਹਰ ਰੋਮ ਰਸਨਾ ਬਣ ਜਾਂਦੀ ਹੈ ਐਸੇ ਸੂਰਤ ਦੇ ਚ ਉਹ ਕਹਿ ਸਕਦਾ ਮੈਂ ਤੇ ਪ੍ਰਮਾਤਮਾ ਹੋ ਗਿਆ ਬੂੰਦ 사ગર ਹੋ ਗਈ ਸਾਗਰ ਦੇ ਚ ਲੀਨ ਹੋ ਗਈ ਬੂੰਦ ਨਹੀਂ ਰਹੀ ਗੰਗਾ ਉਤਨੇ ਚਿਰ ਤੱਕ ਗੰਗਾ ਜਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਈ ਫੇਮ ਉਤਨੇ ਚਿਰ ਤੱਕ ਫੇਮ ਹੈ ਜਿਤਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਦਜਲਾ ਫਰਾਤ ਉਤਨੇ ਚਿਰ ਤੱਕ ਦਜਲਾ ਤੇ ਫਰਾਤ ਹੈ ਜਿਤਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਸਤਲੁਜ ਬਿਆਸ ਉਤਨੇ ਚਿਰ ਤੱਕ ਸਤਲੁਜ ਬਿਆਸ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੈਨ ਨਹੀਂ ਹੋਇਆ ਸਾਗਰ ਦੇ ਚ ਲੈਨ ਹੋ ਕੇ ਬਿਆਸ ਵੀ ਗਿਆ ਸਤਲੁਜ ਵੀ ਗਿਆ ਗੰਗਾ ਵੀ ਗਈ ਜਮਨਾ ਵੀ ਗਈ ਦਜਲਾ ਵੀ ਗਿਆ ਫਰਾਤ ਵੀ ਗਈ ਨੀਲੰਦੇ ਵੀ ਗਈ ਫੇਮ ਵੀ ਖਤਮ ਹੋ ਗਿਆ ਸਾਗਰੀ ਸਾਗਰ ਹੈ ਬੂੰਦ ਪ੍ਰਮਾਤਮਾ ਹੋ ਜਾਂਦੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਭਾਰਤ ਦੇ ਚ ਐਸਾ ਦਾਵਾ ਕਰਦੇ ਰਹਨੇ ਕਬੀਰ ਨੇ ਦਾਵਾ ਕੀਤਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੇ ਰਾਮ ਕਵੀਰਾ ਇੱਕ ਬਹੇ ਹੈ ਕੋਏ ਨਾ ਸਕੇ ਪਛਾਨੇ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ ਨਾਨਕ ਦੇਨ ਭਯੋ ਗੋਬਿੰਦ ਸਿਉ ਜਿਉ ਪਾਨੇ ਸੰਗ ਪਾਨੇ ਇਸਲਾਮੇ ਦੁਨੀਆ ਚ ਹੋਇਆ ਮਨਸੂਰ ਪਰ ਇਸਲਾਮ ਇਸਨੂੰ ਬਰਦਾਸ਼ਤ ਨਹੀਂ ਕਰਦਾ ਇਸ ਤਰ੍ਹਾਂ ਕੋਈ ਆਖੇ ਮੈਂ ਸੱਚ ਹੋ ਗਿਆ ਬਰਦਾਸ਼ਤ ਨਹੀਂ ਕਰਦਾ ਜ਼ੁਨੈਦ ਦਾ ਚੇਲਾ ਸੀ ਇਹ ਮਨਸੂਰ ਕਹਰਾ ਦੀ ਗੱਲ ਹੈ ਮਿਸਰ ਦਾ ਕਾਰਨ ਇੱਕ ਦਿਨ ਇਹ ਦੀ ਗੰਢ ਖੁੱਲ ਗਈ ਅਭਿਆਸੀ ਬੜਾ ਸੀ ਸਾਰੀ ਸਾਰੀ ਰਾਤ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਜਪਦਾ ਸੀ ਖੇਡ ਬਣ ਗਈ ਮੁਰਸ਼ਿਦ ਇਸ ਦਾ ਕੋਲ ਬੈਠਾ ਸੀ ਜੈਸੇ ਨਾਭੀ ਪੂਰੀ ਖੁੱਲੀ ਨਾ ਉੱਚੀ ਆਵਾਜ਼ ਨਾਲ ਕਹਿਣ ਲਗਾ ਅਨਲ ਹਕ ਅਨਲ ਹਕ ਹੱਕ ਕਹਿੰਦੇ ਨੇ ਸੱਚ ਨੂੰ ਮੈਂ ਸੱਚ ਹੋ ਗਿਆ ਮੈਂ ਸੱਚ ਹੋ ਗਿਆ ਮੈਂ ਖੁਦਾ ਹੋ ਗਿਆ ਮੈਂ ਰਾਮ ਦਾ ਰੂਪ ਹੋ ਗਿਆ ਰਾਮ ਕਬੀਰਾ ਇੱਕ ਬੈ ਇੰਜ ਕਹਿ ਉਠਾ ਏਦਾ ਜਿਹੜਾ ਮੁਰਸ਼ਦ ਸੀ ਕਿੰਨ ਦਾ ਅੱਜ ਆਖਿਆ ਹੀ ਫਿਰਨਾ ਆਖੀ ਠੀਕ ਹੈ ਅੱਜ ਤੂੰ ਸਰੂਰਜ ਗਏ ਹੈ ਫਿਰਨਾ ਆਖੀ ਕਾਰਨ ਇਸਲਾਮ ਦੇ ਚ ਕਾਫਰ ਕਹਿੰਦੇ ਹੈ ਇਹ ਖੁਦਾ ਦੀ ਬਰਾਬਰੀ ਕਰਦਾ ਹੈ ਪਰ ਕੌਣ ਦੱਸੇ ਹੁਣ ਗੰਗਾ ਜਦ ਸਾਗਰ ਵਿੱਚ ਮਿਲੇਗੀ ਤਾਂ ਹੋਏਗੀ ਸਾਗਰ ਜਪ ਜਪ ਕੇ ਪ੍ਰਮਾਤਮਾ ਦਾ ਨਾਮ ਮਨੁਖ ਹੋਏਗਾ ਪ੍ਰਮਾਤਮਾ ਹਰ ਕਾ ਭਗਤ ਸੋ ਹਰ ਹੀ ਜਿਆ संत राम में भेद किछ नाए एक जन कई महला करोरी खैर मुख्तसर मेंरेज करा जुनैद कहन लगा तैनू पता है काफर दी सजा स자에 ما होता है तो फिर ना थे मंसूर कहंदा अच्छा मेरे मुर्शिद नहीं आखा नहीं आखा जुनैद कहंदा नहीं मैं तेरे सुबार नु जानना तो खुदा दी कसम चक नहीं कहेगा नहीं कहेगा अगर कहेगा तो सिर्फ देरे विच ਮੇਰੇ ਆਸ਼ਰਮ ਦੇ ਚ ਦੇਰੇ ਤੋਂ ਬਾਹਰ ਨਹੀਂ ਕਹੇਗਾ ਕਿਧਰੇ ਵੀ ਨਹੀਂ ਕਹੇਗਾ ਹੱਥ ਜੋੜ ਕੇ ਕਿਉਂਕਿ ਮੁਰਸ਼ਿਦ ਨੇ ਕਿਹਾ ਕਸਮੇ ਖੁਦਾ ਨਹੀਂ ਕਮਾਣਾ ਨਹੀਂ ਕਮਾਣਾ 10-12 ਦਿਨ ਲੰਗਾਇ ਕਾਰਾ ਦੇ ਨਵਾਬ ਨੇ ਕਿਧਰੇ ਫਕੀਰਾਂ ਦੀ ਰੋਟੀ ਆਖੀ ਜਿਹਨੂੰ ਬ੍ਰਹਮ ਬੋਜ ਕਹਿੰਦੇ ਨੇ ਜਿਹਨੂੰ ਕਹਿੰਦੇ ਨੇ ਸਾਧੂ ਸੰਤਾਂ ਦਾ ਲੰਗਰ ਪੰਜ ਪਿਆਰਿਆਂ ਨੂੰ ਲੰਗਰ ਛਕਾਣਾ ਜਿਵੇਂ ਸਾਡੇ ਚ ਮਰਿਆਦਾ ਹੈ ਉਹਨਾਂ ਦੇ ਵਿੱਚ ਹੀ ਹੈ ਫਕੀਰਾਂ ਨੂੰ ਲੰਗਰ ਛਕਾਣਾ ਕਾਰਾ ਦੇ ਜਿਹੜੇ ਵੱਡੇ ਵੱਡੇ ਫਕੀਰ ਸਨ ਸਾਰਿਆਂ ਨੂੰ ਦਾਵਤ ਨਾਮੇ ਭੇਜੇ ਗਏ ਔਰ ਆਖਿਆ ਗਿਆ ਸਾਰੇ ਪਹੁੰਚੋ ਅੱਜ ਸ਼ਾਮ ਨੂੰ ਅੰਦਾਜ਼ਨ ਇਤਿਹਾਸ ਦੇ ਚਾਹ ਸੈ ਪੰਜਾਬ 55 ਦੇ ਕਰੀਬ ਸਨ ਜ਼ੁਨੈਰ ਨੋ ਵੀ ਉੱਚੇ ਚਾ ਦਾਵਤ ਨਾਮਾ ਆਇਆ ਹੈ ਵੀ ਪਹੁੰਚਣਾ ਚਾਹ ਕਿ ਜ਼ੁਨੈਰ ਵੱਡੇ ਫਕੀਰਾਂ ਚ ਗਿਣਿਆ ਜਾਂਦਾ ਸੀ ਜਿਉਂ ਚੱਲ ਕੇ ਤਿਆਰ ਹੋ ਕੇ ਚੱਲਣ ਲੱਗਾ ਨਾ ਤੇ ਕਹਿਣ ਲੱਗਾ ਬੇਟਾ ਮਨਜ਼ੂਰ ਰੋਟੀ ਤੇ ਤੂੰ ਹੀ ਖਾਣੀ ਹੋਣੀ ਹੈ ਤੇ ਹਰ ਇੱਕ ਨੇ ਇੱਕ ਇੱਕ ਦੋ ਦੋ ਚੇਲੇ ਲੈ ਜਾਣੇ ਨੇ ਮੈਂ ਹੋਰ ਤੇ ਕਿਸੇ ਨੂੰ ਨਹੀਂ ਲੈ ਜਾਣਾ ਤੂੰ ਚੱਲਵੇਂ ਚੱਲੂਗਾ ਹੁਣ ਇਤਨੇ ਸਾਰੇ ਫਕੀਰ ਬੈਠੇ ਉਹਨਾਂ ਦੇ ਵਿੱਚਕਾਰ ਬਾਦਸ਼ਾਹ ਬੈਠਾ ਸੀ ਦਸ ਤਰਫਾਂ ਐਨ ਗੋਲ ਦਾਇਰਾ ਜਿਵੇਂ ਇਸਲਾਮੀ ਟੰਗ ਹੈ ਸਾਰਿਆਂ ਦੇ ਅੰਦਰੋਂ ਭਾਂਡੇ ਰੱਖੇ ਜਾ ਰਹੇ ਸੰਸਾਰਿਆਂ ਦੇ ਅਗੂ ਬਸ ਮਸਮਤ ਕਰਦਾ ਇਤਨੇ ਫਕੀਰਾਂ ਉਹਨਾਂ ਤੇ ਗੱਲ ਤੇ ਰੱਬ ਦੀ ਚਲੇਗੀ ਨਾ ਖੁਦਾ ਦੀ ਚਲੇਗੀ ਵਾਰੀ ਵਾਰੀ ਸਾਰੇ ਰੱਬ ਦੀ ਗੱਲ ਕਰ ਰਹੇ ਨੇ ਪਰ ਸੁਨੈਦ ਜਦ ਰੱਬ ਦੀ ਗੱਲ ਕਰਦਾ ਸੀ ਉਦੋਂ ਹੀ ਗੱਲ ਕਰਦਾ ਸੀ ਜਦ ਉਹਦੇ ਮਨ ਦੀ ਤਿਆਰੀ ਨਾ ਹੋਵੇ ਤਿਆਰੀ ਹੋਵੇ ਜਦ ਤਿਆਰੀ ਨਾ ਹੋਵੇ ਸਾਫ਼ ਕਹਿ ਦਿੰਦਾ ਸੀ ਮੈਂ ਨਹੀਂ ਕਹਿਣਾ ਅੱਜ ਮੇਰਾ ਮਨ ਤਿਆਰ ਨਹੀਂ ਹੈ ਤੇ ਮਨ ਤਿਆਰ ਨਹੀਂ ਐਵੇਂ ਜ਼ੁਬਾਨ ਨਾਲ ਮੈਂ ਨਹੀਂ ਕਹਿਣਾ ਚਾਹੁੰਦਾ ਜਦ ਵਾਰੀ ਆਈ ਸੁਨੈਦ ਦੀ ਉਸ ਦਿਨ ਮਨ ਉਸ ਦਾ ਤਿਆਰ ਸੀ ਇਤਨੇ ਫਕੀਰਾਂ ਨੂੰ ਦੇਖ ਕੇ ਵਾਈਬ੍ਰੇਸ਼ਨ ਇਸ ਤਰ੍ਹਾਂ ਦੀ ਬਣ ਜਾਂਦੀ ਕਿ ਉਨੇ ਜਦ ਕਹਿਰਾਈ ਚ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਖੋਲ ਬੈਠਾ ਸੀ मंसूर ਨਿਕਲ ਗਿਆ ਆਨਲ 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 ਕਾਜ਼ੀ ਵੀ ਬੈਠਾ ਨਵਾਬ ਵੀ ਬੈਠਾ ਗੁੱਸੇ ਚ ਆਇਆ ਨਵਾਬ ਜ਼ੁਨੈਦ ਨੂੰ ਕਹਿੰਦਾ ਕਾਫਰ ਨਾਲ ਰੱਖਿਆ ਤੂੰ ਕਿ ਚੇਲੇ ਕੇ ਹੀ ਰੱਖੇ ਨਾ ਕਾਫਰ ਰੱਖੇ ਨਾ ਕਾਫਰ ਨੂੰ ਇੱਥੇ ਲੈ ਕੇ ਆਇਆ ਮੇਰਾ ਸਾਰਾ ਇਹ ਧਾਰਮਿਕ ਸਮਾਗਮ ਤੂੰ ਵਿਰਸ਼ਟ ਕਰ ਦਿੱਤਾ ਕਾਫਰ ਨੂੰ ਮਨਸੂਰ ਪਕੜਿਆ ਗਿਆ ਮੁਖਤਸਰ ਮਹਿਰਜ ਕਰਾ 15 ਦਿਨ ਉਸ ਤੇ ਮੁਕਦਮਾ ਚੱਲਿਆ 16ਵੇਂ ਦਿਨ ਸਜ਼ਾ ਸੁਣਾਈ ਗਈ ਨੂੰ ਸੂਲੀ ਤੇ ਚੜਾ ਤੇ ਸੂਲੀ ਤੇ ਚਾੜਨ ਤੋਂ ਪਹਿਲੇ ਪੱਥਰ ਵੀ ਮਾਰੋ ਬਸ ਆਖਰੀ ਘਟਨਾ ਮੈਂ ਤੁਹਾਡੇ ਸਾਹਮਣੇ ਬਿਆਨ ਕਰਾਂ ਫਿਰ ਕਿਸੇ ਵਕਤ ਬਾਅਦ ਜਿਸ ਵਕਤ ਇਸ ਨੂੰ ਸੂਲੀ ਦੇ ਚਾੜਨ ਵਾਸਤੇ ਲੈ ਜਾ ਰਹੇ ਨੇ ਹਜ਼ਾਰਾਂ ਦਾ ਇਕੱਠ ਉਦੋਂ ਜ਼ੁਨੈਦ ਵੀ ਪਹੁੰਚਿਆ ਇਸ ਭੀੜ ਦੇ ਵਿੱਚ ਮਨਸੂਰ ਦੇ ਕੋਲ ਗਿਆ ਉਨੇ ਜਿਹੜੇ ਬੋਲ ਕਹੇ ਨੇ ਬੜੇ ਕੀਮਤੀ ਨੇ ਮਨਸੂਰ ਇਹ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲਪਨ ਹੈ ਪਾਗਲ ਗੁਨਾਹਗਾਰਾਂ ਦੀ ਭੀੜ ਵਿੱਚ ਇਤਨਾ ਪੁਨੀਤ ਹੋ ਜਾਣਾ ਇਤਨਾ ਸਵਾਭਸ਼ੀਲ ਹੋ ਜਾਣਾ ਇਹ ਵੀ ਇੱਕ ਗੁਨਾਹ ਹੈ ਮੈਨੂੰ ਇਸ ਤਰ੍ਹਾਂ ਲੱਗਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਮੈਂ ਨਹੀਂ ਬਚਾ ਸਕਦਾ ਤੈਨੂੰ ਨਹੀਂ ਬਚਾ ਸਕਦਾ ਮਨਸੂਰ ਵੀ ਕਹਿੰਦਾ ਮੇਰੇ ਮੁਰਸ਼ਿਦ ਮਰੇ ਹੋਏ ਨੂੰ ਕੀ ਬਚਾਣਾ ਸਰੀਰ ਤੇ ਹੈ ਹੀ ਮੁਰਦਾ ਇਹਨੂੰ ਕੀ ਬਚਾਣਾ ਤੇ ਮਨਸੂਰ ਨੂੰ ਕੌਣ ਮਾਰ ਸਕਦਾ ਜੁਨੈਦ ਕੋ ਗੱਲ ਰਹੀ ਨਹੀਂ ਗਈ ਕਹਿੰਦੇ ਗੱਲ ਸੁਣ ਤੂੰ ਖੁਦਾ ਦੀ ਕਸਮ ਚੁੱਕੀ ਸੀ ਅਨਲ ਹੱਕ ਨਹੀਂ ਕਵਾਂਗਾ ਤੂੰ ਕਿਹਾ ਮੈਂ ਤੇਰੇ ਤੇ ਗਿਲਾ ਕਰਨ ਵੀ ਨਹੀਂ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ? ਬਸ ਇਤਨਾ ਮੈਂ ਇਹ ਵੀ ਪੁੱਛ ਰਿਹਾ। ਠੀਕ ਹੈ ਇਸ ਤੋਂ ਬਾਅਦ ਤੂੰ ਰਹੇਗਾ ਨਹੀਂ। ਮੈਂ ਇਹ ਪੁੱਛਣਾ ਚਾਹਾਂ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ? ਅੱਖਾਂ ਭਰੀਆਂ ਨੇ ਮਨਸੂਰ ਦੀਆਂ ਐ ਮੇਰੇ ਮਰਸ਼ਦ ਮੈਂ ਕੌਣ ਆਉਨਾ ਖੁਦਾ ਦੀ ਕਸਮ ਤੋੜਨ ਵਾਲਾ ਤੇ ਜੇ ਖੁਦਾ ਹੀ ਆਖਣ ਲੱਗ ਪਵੇ ਅਨਲ ਹਕ ਅਨਲ ਹਕ ਕੋ ਵਿਚਾਰਾ ਮਨਸੂਰ ਕੀ ਕਰੇ? ਕਹਿੰਦੇ ਨੇ ਉਸ ਦਿਨ ਇਸਲਾਮੀ ਦੁਨੀਆ 'ਚ ਇਹ ਘਟਨਾ ਘਟੇ ਜ਼ੁਨੈਦ ਨੇ ਆਪਣਾ ਮਸਤਕ ਆਪਣੇ ਚੇਲੇ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਠੀਕ ਕਹਿੰਦਾ ਹੈ ਖੁਦਾ ਹੋਵੇਗਾ ਤੂੰ ਨਹੀਂ ਹੋਵੇਗਾ ਸੱਚ ਭਾਇਓ ਅਨਕਤੇ ਨਾ ਜਾਈ ਕਬੀਰ ਕਹਿੰਦੇ ਨੇ ਨਾਮ ਨੇ ਗੀਨ ਭਾਇਓ ਗੋਵਿੰਦ ਸਿਉ ਜਿਉ ਪਾਣੀ ਸੰਗ ਪਾਣੀ ਮਨੁਖ ਦਾ ਗੋਬਿੰਦ ਹੋਣਾ ਹੀ ਭਵਿਸ਼ ਹੈ ਗੋਬਿੰਦ ਦੇ ਚ ਗੋਬਿੰਦ ਹੋਣਾ ਹੀ ਭਵਿਸ਼ ਹੈ ਔਰ ਕੋਈ ਭਵਿਸ਼ ਨਹੀਂ ਹੈ ਜਿੱਥੋਂ ਆਇਆ ਜਿੱਤ ਦੁਆਰੇ ਉਭਰੇ ਤਿੱਥੇ ਲਿਓ ਉਵਾਰ ਆਇਆ ਗੋਬਿੰਦ ਤੇ ਗੋਬਿੰਦ ਤੱਕ ਪਹੁੰਚਾਈ ਤੇ ਯਾਤਰਾ ਸਫਲ ਹੈ ਨਹੀਂ ਤੇ ਨਹੀਂ ਸਫਲ ਸਫਲ ਭਾਈ ਸਫਲ ਯਾਤਰਾ ਆਮਣ ਜਾਣ ਰਹੇ ਮਿਲੇ ਸਾਦਾ ਇਤਨੇ ਵਿਚਾਰਾਂ ਪਰਵਾਨ ਕਰਨੀਆਂ ਸਤਿਗੁਰ ਰਹਿਮਤ ਕਰਨ ਕਿਸੇ ਜੀਵਨ ਦੇ ਚ ਇਹ ਜੀਵਨ ਯਾਤਰਾ ਸਾਡੀ ਸਫਲ ਹੋਵੇ